ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਹਰਪ੍ਰੀਤ ਸਿੰਘ ਛਾਉਣੀ ਰਾਮਗੜ੍ਹੀਆ, ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ ਪੰਜਾਬ, ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ। ਇਹ ਸਾਡੇ ਸਾਈਕਲ ਦੇਖ ਰਹੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦਾ ਪੰਜਾਬ ਦੀ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਧਰਤੀ ਤੇ ਮਨਾਇਆ ਜਾਂਦਾ ਹੈ। ਦੁਨੀਆ ਦੇ ਲੋਕ ਹੋਲੀ ਖੇਡਦੇ ਨੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹੋਲੀ ਨਹੀਂ ਹੋਲਾ ਮਹੱਲਾ ਦੇ ਨਾਲ ਬਦਲ ਕੀਤਾ ਤੇ ਅੱਜ ਹੋਲੇ ਮਹੱਲੇ ਤੋਂ ਬਦਲ ਪਹਿਲਾਂ ਇਹ ਜੋ ਬਟਾਲਾ ਸਾਹਿਬ ਦੀ ਧਰਤੀ ਦੇ ਉੱਤੇ ਇਹ ਮਹੱਲਾ ਖੇਡਿਆ ਜਾਂਦਾ ਹੈ ਧਰਤੀ ਫੌਜਾਂ ਵੱਲੋਂ, ਤਾਂ ਕਿ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੋਲਾ ਮਹੱਲਾ ਕੀ ਚੀਜ਼ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾਲ ਇਹ ਪਤਾ ਚੱਲ ਸੀ ਕਿ ਹੋਲਾ ਤੇ ਮਹੱਲਾ ਭਾਵ ਇੱਕ ਤਿਆਰ ਬਰ ਤਿਆਰ ਫੌਜਾਂ ਰਹਿਣੀਆਂ। ਹੋਲੇ ਦਾ ਭਾਵ ਹੈ ਹੱਲਾ ਕਰਨਾ ਤੇ ਮਹੱਲੇ ਦਾ ਭਾਵ ਹੈ ਸਥਾਨ। ਤੇ ਫੌਜਾਂ ਜਿਹੜੀਆਂ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀਆਂ ਤਿਆਰ ਬਰ ਤਿਆਰ ਹੋ ਕੇ ਜਾਹੋ ਜਲਾਲ ਦੇ ਅੰਦਰ ਗੱਤਕੇ ਗੱਤਕੇ ਦੇ ਨਾਲ ਜੋਹਰ ਵਿਖਾਉਂਦੀਆਂ ਹੋਈਆਂ ਫੌਜਾਂ ਜਿਹੜੀਆਂ ਮਹੱਲਾ ਖੇਡਦੀਆਂ ਨੇ ਤੇ ਮਹੱਲਾ ਕੱਢਦੀਆਂ ਨੇ ਤੇ ਹੋਰ ਸੰਗਤਾਂ ਨੂੰ ਵੀ ਦਰਸ਼ਨ ਦੀਦਾਰੇ ਕਰਾਉਂਦੀਆਂ ਨੇ। ਸੋ ਸਾਰੀਆਂ ਸੰਗਤਾਂ ਪਹੁੰਚੀਆਂ ਨੇ ਮਹੱਲੇ ਦੇ ਅੰਦਰ, ਬਹੁਤ ਸੰਗਤਾਂ ਦਾ ਇਕੱਠ ਜੋੜ ਹੈ। ਸੋ ਸਾਰੀ ਸੰਗਤਾਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।